ਅੱਜ ਲੁਧਿਆਣਾ ਨਗਰ ਦੇ ਮੋਤ ਪਰ ਸਜਣਾ ਨੇ ਜਨਾਬ ਸਾਡੇ ਸਾਹਮਣੇ ਰਜਿਸਤ ਮਾਨ ਜੀ ਬੈਠੇ ਨੇ ਸੀਨ ਸਾਹਿਬ ਦੇਵੀ ਜੀ ਸੇਖੋ ਸਾਹਿਬ ਸੂਤ ਸਾਹਿਬ ਗਰੇਵਾਲ ਸਾਹਿਬ ਗੁਰਦੀਪ ਗੋਛਾ ਜੀ ਸਮਨਦੀਪ ਸਿੰਘ ਸਭ ਨੇ ਸਾਰੇ ਸਮਾਜ ਨੇ ਮਿਲ ਕੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ ਕਿ 41 ਸਾਲ ਬਾਅਦ ਹੂੰ ਹੂੰ ਸਰਜਨ ਕੁਮਾਰ ਜਿਹੜਾ ਇਹ ਸਮਝਦੇ ਸੀ ਕਿ ਸਾਡਾ ਰਾਜ ਹੈ ਸਾਨੂੰ ਕੋਈ ਛੂ ਨਹੀਂ ਸਕਦਾ ਉਹਨੂੰ ਦੋ ਮੁਕਦਮਿਆਂ 'ਚ ਸਜ਼ਾ ਹੋ ਗਈ ਹੈ ਇੱਕ ਸਜ਼ਾ ਉਹ ਆਲਰੇਡੀ ਪੂਤਰਿਆ ਇੱਕ ਹੋਰ ਨਵੀਂ ਸਜ਼ਾ ਹੋਈ ਜਿਹਦੇ 'ਚ ਉਮਰ ਕੈਦ ਹੋਈ ਹੈ ਔਰ ਅੱਗੇ ਵੀ ਅਪੀਲ ਜਿਹੜੀ ਹੈ ਕੀਤੀ ਜਾਏਗੀ ਕਿ ਇਹ ਸਜ਼ਾ ਵਧੇ ਸੋ ਇਹ ਪਹਿਲੀ ਵਾਰੀ ਇੱਕ ਵੱਡੇ ਅਪਰਾਧੀ ਨੂੰ ਸਜ਼ਾ ਮਿਲੀ ਹੈ ਔਰ ਉਹ অপরাধੀ ਉਸ ਸੰਸਥਾ ਨਾਲ ਸੰਬੰਧਤ ਹੈ ਜਿਹੜੇ ਕਹਿੰਦੇ ਸੀ ਜੇ ਬڑا ਪੇੜ गिरता ਹੈ ਤਾਂ ਧਰਤੀ ਕੰਬਦੀ ਹੈ ਔਰ ਯਾ ਇਹ ਮੇझे ਸਰਦਾਰ ਨજર ਨਹੀਂ ਆਨੇ ਚਾਹੀਦਾ ਸੋ ਬਹੁਤ ਵੱਡਾ ਕੌਮ ਦਾ ਨੁਕਸਾਨ ਹੋਇਆ ਇਹਨਾਂ ਨੂੰ ਮੱਲਮ ਲਾਉਣ ਦੀ ਵੀ ਲੋੜ ਸੀ ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਵੀ ਲੋੜ ਸੀ ਲੇਕਿਨ ਬਦਕਿਸਮਤੀ ਇਹ ਰਹੀ 1984 ਤੋਂ ਬਾਅਦ 10-10000 ਰੁਪਏ ਦੇ ਕੇ ਜਿਹੜਾ 10000 ਰੁਪਏ ਨਾਲ ਕੀ ਬਣਦਾ ਹੈ ਇਹਨਾਂ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ ਕਿਸੇ ਅਪਰਾਧੀ ਦੇ ਖਿਲਾਫ ਮੁਕਦਮੇ ਦਰਜ ਨਹੀਂ ਕੀਤੇ ਗਏ ਗ੍ਰਿਫਤਾਰੀਆਂ ਨਹੀਂ ਕੀਤੀਆਂ ਜੇ ਕੋਰਟਾਂ ਕਚਹਿਰੀਆਂ ਦੇ ਨੌ ਕਮਿਸ਼ਨ ਬਣੇ ਚਾਰ ਕਮੇਟੀਆਂ ਬਣੀਆਂ ਦੋ ਐਸਆਈਟੀ ਬਣੀਆਂ ਤੇ ਇਹਨਾਂ ਦੇ ਸਾਰਾ ਜਿਹੜਾ ਅਲਟੀਮੇਟਲੀ ਹੈ ਜਦੋਂ ਵੀ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ ਜੇ ਅਟਲ ਬਿਹਾਰੀ ਬਾਜਪਾਈ ਜੀ ਦੀ ਸਰਕਾਰ ਆਈ ਤੇ ਉਸੇ ਵੇਲੇ ਫੈਸਲਾ ਕੀਤਾ ਗਿਆ ਕਿ ਨਾਨਾਬਤੀ ਕਮਿਸ਼ਨ ਜਿਹੜਾ ਗਠਨ ਕੀਤਾ ਜਾਵੇ ਪੀੜਤਾ ਨੂੰ ਰਾਹਤ ਦਿੱਤੀ ਜਾਵੇ ਦੋਸ਼ੀਆਂ ਨੂੰ ਆਡੈਂਟੀਫਾਈ ਕਰਕੇ ਸਜ਼ਾ ਕਿਰਾ ਜਾਵੇ ਲੇਕਿਨ ਜਦੋਂ ਨਾਨਾਬਤੀ ਕਮਿਸ਼ਨ ਦੀ ਰਿਪੋਰਟ ਆਈ ਉਦੋਂ ਸਰਕਾਰ ਕਾਂਗਰਸ ਦੀ ਆ ਗਈ ਸੀ ਨਾਨਾਬਤੀ ਕਮਿਸ਼ਨ ਦੀ ਰਿਪੋਰਟ ਹੋਇਆ ਦੇ ਮਸਟ ਬੀ 기ਵਨ ਅ ਜੌਬ ਐਵਰੀ ਫੈਮਿਲੀ ਲੇਕਿਨ ਉਹਨਾਂ ਨੇ ਲਿਖ ਦਿੱਤਾ ਕਿ ਦੇ ਮੇ ਬੀ 기ਵਨ ਅ ਜੋ 2733 ਬੰਦੇ ਬਰੇ ਨੌਕਰੀ ਮਿਲੀ 14 ਅਗਸਤ ਨੂੰ ਪਿਛਲੇ 4 ਸਾਲ ਤੋਂ ਐਸ ਚੇਅਰਮੈਨ ਆਫ ਦਾ ਨੈਸ਼ਨਲ ਕਮਿਸ਼ਨ ਫਾਰ ਮਿਨੋਰਟੀਜ਼ ਮੈਂ ਸਾਰੇ ਦੇਸ਼ ਵਿੱਚ ਜਿੱਥੇ 10 ਸਟੇਟਾਂ ਦੇ ਵਿੱਚ ਇਹ ਦੰਗੇ ਹੋਏ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਕਤਲੋ ਆਮ ਤੋ ਬਾਅਦ ਲੋਕ ਆ ਕੇ ਵਸੇ ਆ ਇਹਨਾਂ ਸਾਰੀਆਂ ਸਰਕਾਰਾਂ ਨੂੰ ਇਹ ਕਹਿ ਰਿਆ ਸੀ ਕਿ ਲਗਾਤਾਰ ਸਰਟੀਫਿਕੇਟ ਪੇਸ਼ ਕਰੋ ਕਿ ਸਾਰੇ ਸੈਟਲ ਹੋ ਗਏ ਆ ਲੇਕਿਨ ਬਦਕਿਸਮਤੀ ਨਾਲ ਬਹੁਤੀਆਂ ਸਰਕਾਰਾਂ ਨੇ ਹਲੇ ਤੱਕ ਵੀ ਸਰਟੀਫਿਕੇਟ ਨਹੀਂ ਭੇਜਿਆ ਪੈਸਾ ਕੇਂਦਰ ਸਰਕਾਰ ਨੇ ਆਉਣਾ ਸੀ ਇੰਪਲੀਮੈਂਟ ਗਵਰਨਮੈਂਟ ਥਰੂ ਹੋਣਾ ਹੈ ਅੱਜ ਵੀ ਪਹਿਲਾਂ ਇਹਨਾਂ ਨੇ 20000 ਦਿੱਤਾ ਜਿਵੇਂ ਮੈਂ ਤੁਹਾਨੂੰ ਦੱਸਿਆ ਫਿਰ ਜਸਟਿਸ ਅਨਿਲ ਦੇਵ ਸਿੰਘ ਦੀ ਕੋਰਟ ਦੇ ਵਿੱਚ ਗਏ ਕੁਸ਼ਪੀੜਤ ਸਿੱਖ ਉਹਨਾਂ ਨੇ ਕਿਹਾ ਜੀ ਸਾਨੂੰ ਬੜਾ ਮੁਆਵਜ਼ਾ ਘੱਟ ਮਿਲਿਆ ਉਹਨਾਂ ਨੇ ਕਿਹਾ 20000 ਰੁਪਏ ਮਜ਼ਾਕ ਹੈ ਇਹਨਕੋ 2 ਲੱਖ ਰੁਪਏ ਦਿਆ ਜਾਏ ਵਿਦ ਇੰਟਰਸਟ ਰੁਪਇਆ ਬਣਿਆ 3.5 ਲੱਖ ਉਹਦੇ ਚੋਂ ਵੀ ਵਕਤ ਦੀ ਸਰਕਾਰ ਨੇ 20000 ਕੱਟ ਲਿਆ ਜਿਹੜਾ ਪਹਿਲਾਂ ਦਿੱਤਾ ਸੀ ਮੋਦੀ ਸਾਹਿਬ ਆਏ ਔਨ ਸਾਰੀ ਰਾਜਨਾ ਸਿੰਘ ਜੀ ਨੂੰ ਆਪ ਭੇਜ ਕੇ ਕੋਰਟ ਆਰਡਰ ਨਾਲ ਨਹੀਂ ਸਭ ਦੇ ਘਰਾਂ ਦੇ ਵਿੱਚ 5-5 ਲੱਖ ਰੁਪਏ ਪਹੁੰਚਾਇਆ ਸਾਰੇ ਦੇਸ਼ ਦੇ ਵਿੱਚ 5-5 ਲੱਖ ਰੁਪਏ ਦਿੱਤਾ ਗਿਆ ਜਿਹੜੇ ਪੀੜਤ ਜਿੱਥੇ ਵੀ ਬੈਠੇ ਲੇਕਿਨ ਅਫਸੋਸ ਦੀ ਗੱਲ ਹੈ ਜੰਮੂ ਕਸ਼ਮੀਰ ਦੇ ਹਲੇ ਦੋ ਪਰਿਵਾਰ ਰਹਿੰਦੇ ਆ ਸ਼ਹੀਦ ਹੋਏ ਉਹ ਕਹਿੰਦੇ ਸਾਨੂੰ ਪਰਿਵਾਰ ਨਹੀਂ ਰੱਭਰੇ ਉਹਨਾਂ ਦੀ ਰਿਪੋਰਟ ਇਹ ਆਈ ਹੈ ਸੋ ਇਹ ਕੰਟੀਨਿਊਸ ਪ੍ਰੋਸੈਸ ਆਫ ਰੀਹੈਬਿਟੇਸ਼ਨ ਐਂਡ ਪਨਿਸ਼ਿੰਗ ਦੀ ਅਕਿਊਜ਼ ਇਸ ਗੋਇੰਗ ਆਨ ਹਲੇ ਵੀ ਜਿਹੜੀ ਸੁਪਰੀਮ ਕੋਰਟ ਨੇ ਵੀ ਆਰਡਰ ਕੀਤਾ ਹੈ ਕਿ ਜਿਹੜੀਆਂ ਅਪੀਲਾਂ ਪੈਂਡਿੰਗ ਨੇ ਅਗੇਂਸਟ ਐਕਵਿਟਲ ਉਹ ਛੇਤੀ ਤੋਂ ਛੇਤੀ ਡਿਸਾਈਡ ਕੀਤੀਆਂ ਜਾਣ ਐਸਆਈਟੀ ਆਪਣਾ ਕੰਮ ਕਰ ਰਹੀ ਹੈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਪਹਿਲਾਂ ਮੋਦੀ ਸਾਹਿਬ ਨੇ ਕੰਸਟੀਟਿਊਟ ਕੀਤੀ ਸੀ 2016 ਚ ਉਸ ਤੋਂ ਬਾਅਦ 2018 ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਵੱਖਰੀ ਕਾਸੀਚੂ ਉਸੇ ਨੂੰ ਐਕਸਟੈਂਡ ਕਰਕੇ ਉਸ ਐਸਆਈਟੀ ਹੁਣ ਉਹਦੇ ਥੱਲੇ ਇਹਦੀਆਂ ਇਨਵੈਸਟੀਗੇਸ਼ਨਸ ਹੋ ਰਹੀਆਂ ਨੇ ਆਸ ਹੈ ਜਿਕੇ ਦੀਸ ਟਾਈਟਲਰ ਤੇ ਹੋਰ ਜਿਹੜੀਆਂ ਬੜੀਆਂ ਮੱਛੀਆਂ ਨੇ ਉਹ ਵੀ ਨੈਟ ਦੇ ਵਿੱਚ ਆ ਕੇ ਸਜ਼ਾ ਲੈਣ ਗਿਆ ਕਿਉਂਕਿ ਇੱਥੇ ਅੱਜ ਸਿਰਫ ਧੰਨਵਾਦ ਕਰਨ ਵਾਸਤੇ ਸੀ ਕਿਉਂਕਿ ਜਿਹੜਾ ਕੋਈ ਕੰਮ ਕਰਦਾ ਕੌਮ ਦਾ ਉਹਦਾ ਧੰਨਵਾਦ ਕਰਦਾ ਬਣਦਾ ਮੈਂ ਜਿੱਥੇ ਉਹ ਕਾਲੋਨੀ ਜਿੱਥੇ ਵਿਧਵਾਵਾਂ বাসਦੀਆਂ ਨੇ ਉਹਨੂੰ ਵਿਧਵਾ ਕਾਲੋਨੀ ਕਹਿੰਦੇ ਸੀ ਅਸੀਂ ਉਹਦਾ ਨਾਮ ਬਦਲਾ ਕੇ ਮਾਤਾ ਗੁਜਰੀ ਦੇ ਨਾਮ ਤੇ ਉਹਦਾ ਨਾਮ ਚੇਂਜ ਕਰਵਾਇਆ ਉੱਥੇ ਗਿਆ ਉਹਨਾਂ ਨੂੰ ਪੁੱਛਿਆ ਯਾਰ ਉਸ ਵੇਲੇ ਜਦੋਂ ਇਹ ਘਟਨਾ ਹੋਈ ਉਦੋਂ ਦੇਸ਼ ਦਾ ਰਾਸ਼ਟਰਪਤੀ ਸਿੱਖ ਸਿੰਘ ਇੱਥੇ ਆਇਆ ਕਹਿਣ ਲੱਗੇ ਨਹੀਂ ਜੀ ਮੈਂ ਕਿਹਾ ਉਸ ਤੋਂ ਬਾਅਦ ਦੇਸ਼ ਦਾ ਹੋਮ ਮਿਨਿਸਟਰ ਸਿੱਖ ਬਣਿਆ ਉਹ ਆਇਆ ਕਹਿੰਦੇ ਨਹੀਂ ਆਇਆ ਜੀ ਮੈਂ ਕਿਹਾ ਜਿਹੜੇ ਲੋਕਾਂ ਨੇ ਐਜੀਟੇਸ਼ਨ ਸ਼ੁਰੂ ਕਰਵਾਈ ਪੰਜਾਬ 'ਚ ਜਿਹਦਾ ਅਲਟੀਮੇਟਲੀ ਰਿਜ਼ਲਟ ਇਹ ਨਿਕਲਿਆ ਉਹਨਾਂ 'ਚ ਕੋਈ ਆਇਆ ਕਹਿੰਦੇ ਨਹੀਂ ਆਇਆ ਜੀ ਸੋ ਭਾਈ ਪੀੜਤਾਂ ਦੀ ਸਾਰ ਲੈਣ ਦਾ ਕੰਮ ਕੇਵਲ ਮੋਦੀ ਸਾਹਿਬ ਦੇ ਜਮੇ ਔਰ ਸਿੱਖ ਧਰਮ ਨੂੰ ਤੇ ਪੰਜਾਬ ਨੂੰ ਉਹ ਪਿਆਰ ਕਰਦੇ ਆ ਇਸ ਕਰਕੇ ਸਾਰਿਆਂ ਨੂੰ ਮੱਲਮ ਵੀ ਲਾਈ ਜਾ ਰਹੀ ਹੈ ਹੋਰ ਚਿੱਲੜ ਦੇ ਵਿੱਚ ਲੋਕਾਂ ਕਿਸੇ ਨੇ ਇਨਸਾਫ ਨਹੀਂ ਦਿੱਤਾ 17.5 ਕਰੋੜ ਰੁਪਇਆ ਮੈਂ ਆਪ ਉਹਨਾਂ ਦੇ ਪਿੰਡਾਂ 'ਚ ਵੇਕੇ ਆਇਆ ਪੀੜਤ ਪਰਿਵਾਰਾਂ ਨੂੰ ਦੇ ਕੇ ਆਇਆ ਮੋਦੀ ਸਾਹਿਬ ਨੇ ਭੇਜਿਆ ਕੋਟ ਲਖਪਤ ਜਿੱਥੇ ਗੁਰੂ ਨਾਨਕ ਸਾਹਿਬ ਜਿੱਥੇ ਮੱਕਾ ਨੂੰ ਗਏ ਸੀ ਉਹ ਗੁਰਦੁਆਰਾ ਵੀ ਮੋਦੀ ਸਾਹਿਬ ਨੇ 10 ਕਰੋੜ ਰੁਪਇਆ ਲਾ ਕੇ ਉਹਨੂੰ ਉਸੇ ਤਰ੍ਹਾਂ ਦਾ ਗੁਰਦੁਆਰਾ ਸ਼ਾਇਦ ਹਿੰਦੁਸਤਾਨ 'ਚ ਜਾਂ ਦੁਨੀਆ 'ਚ ਪਹਿਲਾ ਹੈ ਜਿੱਥੇ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਵੇਲੇ ਸੀ ਉਸੇ ਤਰ੍ਹਾਂ ਦਾ ਗੁਰਦੁਆਰਾ ਉਸੇ ਮਟੀਰੀਅਲ ਨਾਲ ਮੋਦੀ ਸਾਹਿਬ ਨੇ ਬਣਾ ਕੇ ਦਿੱਤਾ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਮੈਂ ਤਾਂ ਗਵਰਨਮੈਂਟ ਆਫ ਇੰਡੀਆ ਦਾ ਹਿੱਸਾ ਹਾਂ ਕਿ ਇਹਨਾਂ ਨੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ ਸਰ ਦੇਖਿਆ ਹੋਵੇ ਜਿਹਦਾ ਸਜਾਵੇ ਉਹਨੂੰ ਮਿਲ ਗਈ ਹੈ ਲੇਕਿਨ ਦੰਗਾ 78 ਵਾਲਿਆਂ ਦੇ ਜਿਹੜੇ ਤੇ 78 ਤੋਂ ਪਹਿਲਾਂ ਦੇ ਬਲੈਡ ਨੇ ਉਹ ਕਾਫੀ ਟੁੱਟ ਭੱਜ ਗਏ ਆ ਤੇ ਉਹਨਾਂ ਦਾ ਵੀ ਕੋਈ ਸੋਚਿਆ ਜਾਊਗਾ ਕਿ ਉਹਨਾਂ ਨੂੰ ਹਰ ਕੇਸ ਤੇ ਵਿੱਚ ਰਿਵਿਊ ਹੋ ਰਿਹਾ ਈਚ ਐਂਡ ਐਵਰੀ ਕੇਸ ਇਸ ਬੀਇੰਗ ਰਿਵਿਊਡ ਐਂ ਉਹਨਾਂ ਨੂੰ ਜਸਟਿਸ ਜਿਹੜਾ ਆ ਤਾਂ ਕਿ ਜਿੱਥੇ ਮੱਲਮ ਦੀ ਗੱਲ ਹੈ ਉਹ ਮੱਲਮ ਲਈ ਜਾਵੇ ਕੰਪੰਸੇਸ਼ਨ ਕੀਤੀ ਜਾਵੇ ਜਿਹੜਾ ਨੁਕਸਾਨ ਹੋ ਗਿਆ ਉਹ ਵਾਪਸ ਨਹੀਂ ਆ ਸਕਦਾ ਬੰਦੇ ਮਰੇ ਨੂੰ ਕੌਣ ਲਿਆਏਗਾ ਜੀ ਵਾਪਸ ਸੜੇ ਨੂੰ ਕੌਣ ਵਾਪਸ ਲਿਆਏਗਾ ਲੇਕਿਨ ਹਾਂ ਮੱਲਮ ਲਾਣ ਦਾ ਕੰਮ ਜਿਹੜਾ ਸਰਕਾਰ ਕਰ ਰਹੀ ਹੈ ਠੀਕ ਗੱਲ ਹੈ ਅੱਜ ਜਿੱਥੇ ਅਸੀਂ ਟਰਾਲਪੁਰਾ ਜੀ ਦਾ ਸਵਾਗਤ ਕਰਦੇ ਹਾਂ ਜਿੱਥੇ ਘਟਕਿੰਦੀ ਹੈ ਜੇ ਚੇਅਰਮੈਨ ਸਾਹਿਬ ਉਹਨਾਂ ਵੱਲੋਂ ਵੀ ਕਹਦੇ ਆਏ ਆ ਬਹੁਤ ਸਵਾਗਤ ਕਰਦੇ ਜਿੱਥੇ ਅੱਜ ਇਹ 사ਜਨ ਕੁਮਾਰ ਵਰਗੇ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਅਸੀਂ ਵੀ ਇਹ ਕਰਦੇ ਆ ਉਹਨਾਂ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਮਿਲਣੀ ਚਾਹੀਦੀ ਕਿਉਂਕਿ ਕਤਲਿਆਂ ਨੂੰ ਕੀਤਾ ਹੈ ਮੈਂ ਤਾਂ ਤੁਹਾਡੇ ਪਰਿਵਾਰਾਂ ਨੂੰ ਅੱਜ ਖੁਸ਼ੀ ਆ ਬਿਲਕੁਲ ਬਹੁਤ ਖੁਸ਼ੀ ਆ ਅਸੀਂ ਦਾ ਸ਼ੁਕਰਾਨਾ ਵਾਇਰੂ ਸ਼ੁਕਰਾਨਾ ਮੋਦੀ ਸਾਹਿਬ ਦਾ ਸ਼ੁਕਰਾਨਾ ਹੈ ਮੋਦੀ ਸਾਹਿਬ ਦਾ ਸ਼ੁਕਰਾਨਾ ਹੈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਗੁਰਦੁਆਰਾ ਗੁਰੂ ਅਮਰਦਾਸ ਜੀ ਦੀ ਸਾਰੀ ਸੰਗਤ ਦਾ ਜਿਨ੍ਹਾਂ ਨੇ ਅੱਜ ਜੋ ਮੋਦੀ ਜੀ ਨੇ ਸਾਡੇ ਸਾਰੇ ਉਹਨਾਂ ਭੈਣਾ ਭਰਾਵਾਂ ਤੇ ਤੇ ਮੱਲਮ ਲਾਉਣ ਦਾ ਕੰਮ ਕੀਤਾ ਔਰ ਉਹਨਾਂ ਦਾ ਸ਼ੁਕਰਾਨਾ ਕਰਨ ਦੇ ਲਈ ਉਹਨਾਂ ਦੇ ਵਿਸ਼ੇਸ਼ ਤੌਰ ਤੇ ਨੁਮਾਇੰਦੇ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਸੰਗਤ ਦੇ ਵਿੱਚ ਆਦਰਨੀਏ ਲਾਲਪੁਰਾ ਜੀ ਆਏ ਨੇ ਔਰ ਇਹਨਾਂ ਨੇ ਆ ਕੇ ਸਾਰੇ ਉਹ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਸੰਗਤ ਨੂੰ ਉਨਾ ਗੱਲਾਂ ਦੇ ਬਾਰੇ ਦੱਸਿਆ ਔਰ ਆਣ ਵਾਲੇ ਸਮੇਂ ਦੇ ਵਿੱਚ ਹਜੇ ਬੰਦ ਨਹੀਂ ਹੋਇਆ ਅੱਗੇ ਨੂੰ ਵੀ ਕਿ ਜਾਰੀ ਰਹੂਗਾ ਜਦ ਤੱਕ ਹਰੇਕ ਪੀੜਤ ਨੂੰ ਉਹਦਾ ਮੁਆਵਜ਼ਾ ਜਾਂ ਉਹਦਾ ਬਣਦਾ ਹੱਕ ਨਹੀਂ ਮਿਲ ਜਾਂਦਾ ਸੋ ਮੈਂ ਲਾਲਪੁਰਾ ਜੀ ਦਾ ਇੱਥੇ ਆਣ ਤੇ ਤੁਹਾਡੇ ਸਾਰਿਆਂ ਦੇ ਮਾਦ ਬਣਾਈ ਔਰ ਲੁਧਿਆਣੀ ਦੀ ਸਮੂਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ